ਬਿਲਕੁਲ ਇਹ ਜਿਹੜਾ ਧੰਨਵਾਦੀ ਦੌਰਾ ਸ਼ੁਰੂ ਹੈ ਅਸੀਂ ਜਿਹੜੇ ਮੇਨ ਮੇਨ ਵਰਕਰਸ ਨੇ ਸਾਰੇ ਹੀ ਹਲਕਿਆਂ ਦੇ ਉਹਨਾਂ ਨੂੰ ਅਸੀਂ ਜਾ ਕੇ ਉਹਨਾਂ ਦਾ ਸ਼ੁਕਰਾਨਾ ਔਰ ਧੰਨਵਾਦ ਕਰ ਰਹੇ ਹਾਂ ਅੱਜ ਪਾਣੀ ਸਾਹਿਬ ਦੇ ਗ੍ਰਹਿ ਵਿਖੇ ਅਸੀਂ ਧੰਨਵਾਦ ਕਰਨ ਵਾਸਤੇ ਆਏ ਹਾਂ ਮੇਨ ਵਰਕਰਸ ਦਾ ਔਰ ਨਾਲੇ ਸਮੇਂ ਚ ਅਸੀਂ ਵਾਰਡ ਵਾਈਜ਼ ਜਾਵਾਂਗੇ ਹਰ ਵਾਰਡ ਦੇ ਵਿੱਚ ਜਾ ਕੇ ਜਿਨ੍ਹਾਂ ਲੋਕਾਂ ਨੇ ਸਾਡੀ ਮਦਦ ਕੀਤੀ ਹੈ ਔਰ 95 ਦੇ 95 ਜਿਹੜੇ ਵਾਰਡਸ ਹੈਗੇ ਨੇ ਉਹਨਾਂ ਚ ਜਾ ਕੇ ਅਸੀਂ ਲੋਕਾਂ ਨੂੰ ਮਿਲਾਂਗੇ ਮੇਰਾ ਖਿਆਲ ਅਗਲੇ ਮਹੀਨੇ ਅਸੀਂ ਉਹ ਕੰਪਲੀਟ ਕਰ ਲਾਂਗੇ ਦੌਰਾ ਕਿਉਂਕਿ ਹੁਣ ਇੱਕ ਤਾਂ ਗਰਮੀ ਦਾ ਮੌਸਮ ਹੈ ਦੂਸਰਾ ਜਿਹੜੀ ਜਲੰਧਰ ਬਾਈ ਇਲੈਕਸ਼ਨ ਹੈ ਔਰ ਨਾਲ ਹੀ ਨਾਲ ਪਾਰਲੀਮੈਂਟ ਦਾ ਵੀ ਸੱਤਰ ਮੇਰਾ ਖਿਆਲ ਸ਼ੁਰੂ ਹੋਣਾ ਹੈ ਸੋ ਇਸ ਕਰਕੇ ਅਸੀਂ ਆਖਿਆ ਕਿ ਜਲਦੀ ਸਭ ਤੋਂ ਪਹਿਲਾਂ ਕਿ ਜਿਨ੍ਹਾਂ ਲੋਕਾਂ ਨੇ ਮੇਨ ਆਗੂ ਸਹਿਬਾਨਾ ਨੇ ਬੂਥਾਂ ਤੇ ਪਹਿਰੇ ਦਿੱਤੇ ਉਹਨਾਂ ਨੂੰ ਜਾ ਕੇ ਅੱਜ ਮਿਲ ਗਏ ਅੱਜ ਉਸੇ ਸਿਲਸਲੇ ਦੇ ਵਿੱਚ ਪਾਂਡੇ ਸਾਹਿਬ ਦੇ ਜਿਹੜੇ ਇੱਥੇ ਨਾਰਥ ਕੰਸਟਿਟੈਂਸੀ ਦੇ ਜਿਹੜੇ ਲੋਕ ਸੀ ਉਹਨਾਂ ਵਰਕਰ ਸਾਥੀਆਂ ਨੂੰ ਉਹਨਾਂ ਦੇ ਗ੍ਰਹਿ ਵਿਖੇ ਮਿਲਦਾ ਜੀਮ ਸਾਹਿਬ ਨੇ ਉੱਥੇ ਇੱਕ ਬੰਦਰ ਰਹਾਇਸ਼ ਕੰਦੇ ਲਾਕ ਲਈ ਹੈ ਕਿ ਇੱਕ ਮਹੀਨੇ ਵਾਸਤੇ ਜਦ ਤੱਕ ਕਿੰਨਾ ਕੋਈ ਪ੍ਰੈਸ਼ਰ ਨਹੀਂ ਦੇ ਦੇਖੋ ਜੀ ਰਹਾਇਸ਼ ਭਾਵੇਂ ਕਿਤੇ ਕੋਈ ਰੱਖੋ ਨਾ ਰੱਖੋ ਮੈਂ ਤੁਹਾਨੂੰ ਆਪਣੀ ਗੱਲ ਸੁਣਾਉਣਾ ਹੈ ਗਿੱਦੜਬਾਦ ਚ ਅੱਜ ਵੀ ਮੇਰੀ ਰਹਾਇਸ਼ ਨਹੀਂ ਹੈ ਮੈਂ ਮੁਕਸਰ ਰਹਿਣਾ ਹੈ ਲੇਕਿਨ ਗਿੱਦੜਬਾਦ ਦੇ ਲੋਕ ਮੈਨੂੰ ਆਪਣਾ ਸਮਝਦੇ ਐ ਔਰ ਉਹਨਾਂ ਨੂੰ ਇਹ ਲੱਗਦਾ ਹੈ ਕਿ ਜਦੋਂ ਅਸੀਂ ਇਹਨੂੰ ਬੁਲਾਵਾਂਗੇ ਉਦੋਂ ਪਹੁੰਚ ਜਾਏਗਾ ਰਹਾਇਸ਼ ਤਾਂ ਇੱਕ ਸਨੇਹਾ ਹੁੰਦਾ ਹੈ ਕਿ ਮੈਂ ਤੁਹਾਡੇ ਕੋਲ ਆਂ ਬੇਸਿਕਲੀ ਰਹਾਇਸ਼ ਉਥੇ ਰੱਖ ਲੋ ਚਾਹੇ ਚੰਡੀਗੜ੍ਹ ਰੱਖ ਲੋ ਲੋਕਾਂ ਦੇ ਨਾਲ ਸਰਕਾਰ ਦੀ ਕਨੈਕਟੀਵਿਟੀ ਹੋਣੀ ਚਾਹੀਦੀ ਹੈ ਲੋਕਾਂ ਦੇ ਜਿਹੜੇ ਇਸ਼ੂਜ਼ ਐ ਉਹ ਐਡਰੈਸ ਹੋਣੇ ਚਾਹੀਦੇ ਨਾ ਕਿ ਰਹਾਇਸ਼ ਉਥੇ ਮੈਂ ਸ਼ਿਫਟ ਕਰ ਲਈ ਹੁਣ ਮੈਂ ਜਲੰਧਰ ਵੈਸਟ ਚ ਰਹਾਇਸ਼ ਕਰ ਲਾਂਗਾ ਫੇਰ ਮੈਨੂੰ ਲੋਕ ਵੋਟਾਂ ਪਾ ਦੇਣਗੇ ਇਦਾਂ ਲੋਕ ਹੁਣ ਬਹੁਤ ਸਿਆਣੇ ਹੋ ਗਏ ਇਦਾਂ ਜੇ ਵੋਟਾਂ ਪੈਂਦੀਆਂ ਹੁਣ ਫਿਰ ਤਾਂ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਅਗਲੇ 6 ਹੋਰ ਬਾਈ ਇਲੈਕਸ਼ਨ ਨੇ ਛੇ ਹੋਰ ਐਸ਼ਾ ਰੱਖਣੀਆਂ ਪੈਣੀਆਂ ਆਵਦੀਆਂ ਸੋ ਮੈਨੂੰ ਲੱਗਦਾ ਹੈ ਰਾਦਰ ਦਨ ਡੂਇੰਗ ਆਲ ਥਿਸ ਸਿੰਗਸ ਕਿ ਮੈਂ ਉੱਥੇ ਰਹਿਸ਼ ਰੱਖ ਲਈ ਉੱਥੇ ਰਹਿਸ਼ ਰੱਖ ਲਈ ਮੁੱਖ ਮੰਤਰੀ ਸਭ ਡਿਲੀਵਰ ਕਰਨ ਭਾਵੇਂ ਦਫਤਰ ਚ ਬੈਠੇ ਡਿਲੀਵਰ ਕਰ ਇੱਕ ਬੀਜੇਪੀ ਕਾਰ ਕਮੇਟੀ ਦੀ ਬੈਠਕ ਹੋਈ ਹੈ ਉਦੋਂ ਸੁਨੀਲ ਜਾਖੜ ਨੇ ਸਵਾਲ ਚੁੱਕੇ ਨੇ ਉਹ ਕਹਿੰਦੇ ਕਿ ਲੁਧਿਆਣਾ ਸੀਟ ਤੇ ਜਿਹੜੀ ਬਠਿੰਡਾ ਸੀਟ ਹੈ ਇੱਥੇ ਕੰਪਰੋਮਿਸ ਹੋਇਆ ਸੀ ਕਿਵੇਂ ਦੇਖ ਪਤਾ ਨਹੀਂ ਉਹ ਮਹਿਤਾ ਸੁਣਿਆ ਨਹੀਂ ਇਹ ਤੁਸੀਂ ਕਹਿ ਰਹੇ ਹੋ ਰੋਜ਼ ਨਵੀਂ ਕਹਾਣੀ ਪੁੱਛ ਕੇ ਲਿਆਉਣਾ ਕਿਤੋਂ ਨਾ ਕਿਤੋਂ ਮਾਂਦੇ ਸ਼ੇਰਾ ਤਾਂ ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਪ੍ਰੈਸ ਕਾਨਫਰੰਸ ਕੀਤੀ ਹੈ ਹਾਂਜੀ ਮੈਨੂੰ ਤਾਂ ਪਤਾ ਨਹੀਂ ਸਾਨੂੰ ਤਾਂ ਪਤਾ ਨਹੀਂ ਲੱਗਿਆ ਪ੍ਰੈਸ ਕਾਨਫਰੰਸ ਕੀਤੀ ਹੈ ਜੇ ਇਸ ਤਰ੍ਹਾਂ ਦੀ ਕੋਈ ਪ੍ਰੈਸ ਕਾਨਫਰੰਸ ਕੀਤੀ ਹੈ ਤਾਂ ਫਿਰ ਉਹਦਾ ਜਵਾਬ ਦੇ ਦੇਣਗੇ ਸਿੰਘਾ ਜੀ ਨੇ ਬਿੱਟੂ ਨੇ ਕਿਹਾ ਹੈ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਪਹਿਲਾਂ ਵਿਰੋਧ ਕਰਦੇ ਸਨ ਤੇ ਅਮਿਤ ਖਾਨ ਅਮਿਤ ਪਾਲ ਨੂੰ ਲੈ ਕੇ ਜਨੇ ਘਰਦਾਂ ਮਿਲਣ ਜਾ ਰਹੇ ਨੇ ਜਿਹੜੀ ਬਸੋ ਕੀ ਬੱਲੇ ਬੀਰੀ ਪਹੁੰਚ ਦੇਖੋ ਗੱਲ ਇਹ ਹੈ ਕਿ ਜਿੰਦ ਤੋਂ ਤੱਕ ਬੰਦੀ ਸਿੱਖਾਂ ਦਾ ਸਵਾਲ ਹੈ ਅਸੀਂ ਤਾਂ ਪਹਿਲਾਂ ਹੀ ਵੀ ਕਹਿੰਦੇ ਸੀ ਕੀ ਕਨਸਟੀਟਿਊਸ਼ਨ ਦੇ ਮੁਤਾਬਕ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਹਰ ਵਿਅਕਤੀ ਨੂੰ ਲਿਬਰਟੀ ਹੋਣੀ ਚਾਹੀਦੀ ਹੈ ਹਰ ਵਿਅਕਤੀ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ ਜਿਸ ਵਿਅਕਤੀ ਦਾ ਜੋ ਵੀ ਹਿਊਮਨ ਰਾਈਟਸ ਵੈਲਿਊ ਦੀ ਕਦਰ ਹੋਣੀ ਚਾਹੀਦੀ ਹੈ ਬਿੱਟੂ ਜੀ ਕੀ ਕਹਿੰਦੇ ਆ ਅੱਜ ਤੋਂ ਮਹੀਨਾ ਪਹਿਲਾਂ ਬਿੱਟੂ ਜੀ ਇਹ ਕਹਿੰਦੇ ਸੀ ਕਿ ਰਾਹੁਲ ਗਾਂਧੀ ਮੈਨੂੰ ਮਜਬੂਰ ਕਰ ਰਿਹਾ ਬੰਦੀ ਸਿੱਖਾਂ ਨੂੰ ਰਿਹਾਈ ਵਾਸਤੇ ਮੈਨੂੰ ਇਹ ਕਹਿ ਰਿਹਾ ਕਿ ਬੰਦੀ ਸਿੱਖਾ ਨੂੰ ਮaaf ਕਰਦੇ ਹੋ ਮੈਂ ਆਪਣੇ ਪਿਤਾ ਦੇ ਕਾਤਲਾਂ ਨੂੰ ਮaaf ਕਰਦਾ ਤੇ ਬਿੱਟੂ ਜੀ ਤੁਸੀਂ ਵੀ ਇਸ ਗੱਲ ਨੂੰ ਛੱਡ ਦਿਓ ਇਸ ਗੱਲ ਤੋਂ ਦੁਖੀ ਹੋ ਕੇ ਮੈਂ ਕਾਂਗਰਸ ਪਾਰਟੀ ਛੱਡੀ ਹੈ ਹੁਣ ਉਹ ਕਹਿ ਰਹੇ ਕਿ ਮੈਨੂੰ ਕੋਈ ਇਤਰਾਜ਼ ਨਹੀਂ ਕੋਈ ਭਾਜਪਾ ਦਾ ਹੋਰ ਮੋਟਿਵ ਹੋਏਗਾ ਪੋਲਰਾਈਜੇਸ਼ਨ ਕਰਨ ਦਾ ਕੋਈ ਹੋਰ ਅਜੰਡਾ ਹੋਏਗਾ ਲੋਕਾਂ ਨੂੰ ਵੰਡਣ ਦਾ ਪੰਜਾਬ ਦੇ ਲੋਕਾਂ ਨੂੰ ਇਹ ਕਿਤੋਂ ਨਾ ਕਿਤੇ ਕਿਸੇ ਏਜੰਸੀ ਨੇ کیا ਹੋਣਾ ਹੈ ਬਿਕੋਜ਼ ਬਿੱਟੂ ਡੋਨਟ ਹੈਵ ਥੈਟ ਕਿ ਕਿਉਂਕਿ ਮਹੀਨਾ ਪਹਿਲਾਂ ਕੁਝ ਹੋਰ ਹੁਣ ਕੁਝ ਹੋਰ ਆਈ ਥਿੰਕ ਇਹ ਜਿਹੜਾ ਬਿਆਨ ਬਿੱਟੂ ਨੇ ਦਿੱਤਾ ਹੋਣਾ ਉਹ ਕਿਸੇ ਨੇ ਕਹਾ ਹੋਣਾ ਭਾਈ ਕਿ ਏਜੰਸੀਜ਼ ਨੇ ਕਹਾ ਹੋਣਾ ਵੀ ਤੈਨੂੰ ਤਾਂ ਸਿੱਖ ਵੀ ਸਿੱਖ ਨਹੀਂ ਮੰਨਦੇ ਸੋ ਕੁਝ ਨਾ ਕੁਝ ਐਸਾ ਬਿਆਨ ਦੇ ਜਿਹਦੇ ਨਾਲ ਆਪਾਂ ਕੱਲ ਨੂੰ ਜਾ ਕੇ ਔਰ ਪਤਾ ਨਹੀਂ ਕੀ ਏਜੰਡਾ ਹੈ ਰੱਬ ਜਾਣਦਾ ਇਹਦੇ ਪਿੱਛੇ ਪਰ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਬਹੁਤ ਵੱਡਾ ਇੱਕ ਛੁਪਿਆ ਜਿਹੜਾ ਏਜੰਡਾ ਬੀਜੇਪੀ ਦਾ ਹੋ ਸਕਦਾ ਹੈ ਸਿੱਖ ਭਾਈਚਾਰੇ ਨੂੰ ਖਰਾਬ ਕਰਨਾ ਤੇ ਔਰ ਹਿੰਦੂ ਤੇ ਸਿੱਖਾਂ ਦੇ ਵਿੱਚ ਪਾੜ ਪਉਣਾ ਸਿਕ ਸ਼ੇਰ ਸਿੰਘ ਉਹ ਬਾਇ ਜੀ ਨੂੰ ਲੈ ਕੇ ਕੀ ਕਹਿਣਾ ਤੁਹਾਡਾ ਕਿਉਂਕਿ ਉਹਨਾਂ ਦੀ ਵੀਡੀਓ ਇੱਕ ਆਮ ਆਦਮੀ ਪਾਰਟੀ ਨੇ ਹੁਣ ਤੇ ਸਵਾਲ ਚੁੱਕਦੇ ਨੇ ਕਿਹੜੀ ਵੀਡੀਓ ਗੜੀ ਵੋਟਰਾਂ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਹੈ ਹਾਂ ਕੈਂਡੀਡੇਟ ਨਹੀਂ ਵੋਟਾਂ ਨਹੀਂ ਪਾਉਣਗੇ ਇੱਦਾਂ ਦੀ ਕੋਈ ਵੀਡੀਓ ਕੋ ਯਾਰ ਪਤਾ ਨਹੀਂ ਉਹਨੇ ਵਿਚਾਰੇ ਨੇ ਗਰੀਬ ਨੇ ਇੱਥੇ ਰੋਜ਼ ਸਾਨੂੰ ਲੋਕ ਦਬਕੇ ਮਾਰੀ ਜਾਂਦੇ ਵੀ ਤੈਨੂੰ ਵੇਖ ਲਾਂਗੇ ਉਹਦਾ ਵੋਟਾਂ ਨੂੰ ਐਵੇਂ ਤੂੰ ਕਹੀ ਜਾਂਦੇ ਆ ਮੇਰੇ ਵਿੱਚ ਨਾ ਬਿਜਲੀ ਦਾ ਕੋਈ ਨਹੀਂ ਆ ਲੈਟ ਪਾਣੀ ਪਾ ਲੈਟ ਮੇਰੀ ਮੇਰੀ ਦੋ ਵਾਰ ਤਿੰਨ ਵਾਰ ਸੀਐਮਡੀ ਚੇਅਰਮੈਨ ਜਿਹੜਾ ਹੈਗਾ ਹੁਣੇ 5 ਮਿੰਟ ਪਹਿਲਾਂ 20 ਗੱਡੀ 'ਚ ਬੈਠੇ ਨੇ ਮੈਂ ਚੇਅਰਮੈਨ ਨਾਲ ਇਨ ਟੱਚ ਹੈਗਾ ਉਹ ਕਹਦੇ ਸੀ ਕੋਈ ਅੰਡਰਗਰਾਊਂਡ ਸਾਡੀ ਕੇਬਲ ਜਿਹੜੀ ਹੈ ਉਹ ਖਰਾਬ ਹੋ ਗਈ ਹੈ ਯੂਨੀਵਰਸਿਟੀ ਕੋਲੋਂ ਤੁਹਾਨੂੰ ਕਾਫੀ ਦਿੱਕਤ ਆ ਰਹੀ ਹੈ ਬੇਸਿਕਲੀ ਹਾਂ ਸੋ ਕੱਲ ਵੀ ਸਾਰਾ ਜਿਹੜੇ ਲੋਕ ਸੀ ਉਹ ਪਰੇਸ਼ਾਨ ਸੀ 18-18 ਘੰਟੇ ਦਾ ਕਟ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਇਹਦੇ ਤੋਂ ਪਤਾ ਲੱਗਦਾ ਹੈ ਵੀ ਸਰਕਾਰ ਹੁਣ ਜਲੰਧਰੋਂ ਚੱਲ ਰਹੀ ਹੈ ਕਿ ਪਟਿਆਲੋਂ ਚੱਲ ਰਹੀ ਹੈ ਕਿ ਚੰਡੀਗੜ੍ਹੋਂ ਚੱਲ ਰਹੀ ਹੈ ਸੋ ਮੇਰੇ ਕਹਿਣ ਦਾ ਮਤਲਬ ਅੱਜ ਜਿਹੜੀ ਪੋਲ ਹੈ ਜਿਹੜੀ ਕਹਿੰਦੇ ਸੀ ਸਾਡੇ ਕੋਲ ਤਾਂ ਬਹੁਤ ਐਕਸੈਸ ਪਾਵਰ ਹੈ ਹੁਣ ਉਹ ਕਹਿ ਦਿਆ ਜਾਂਦੇ ਕਿ ਸ਼ਾਇਦ ਭਾਈ ਗਰਮੀ ਬਹੁਤ ਪੈ ਗਈ ਗਰਮੀ ਤਾਂ ਆਈ ਵਾਰੀ ਪੈਂਦੀ ਹੈ ਸੋ ਕਹਿਣ ਦਾ ਮਤਲਬ ਸਰਕਾਰ ਦੇ ਕੋਈ ਪੁਖਤਾ ਇੰਤਜ਼ਾਮਤ ਨਹੀਂ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਮੈਂ ਇਸ ਗੱਲ ਦੀ ਸਰਕਾਰ ਦੀ ਨਿਖੇਦੀ ਕਰਦਾ ਡਿਪਾਰਟਮੈਂਟ ਦੀ ਨਿਖੇਦੀ ਕਰਨੀ ਚਾਹਣਾ ਕਿ ਇਸ ਤਰ੍ਹਾਂ ਦਾ ਕਦੇ ਨਹੀਂ ਹੋਇਆ ਕਿ 18 18 ਘੰਟੇ ਦਾ ਜਿਹੜਾ ਇਹੋ ਜਿਹੇ ਸ਼ਹਿਰਾਂ ਦੇ ਵਿੱਚ ਮਹਾਨਗਰਾਂ ਦੇ ਵਿੱਚ ਕੱਟ ਲੱਗਿਆ ਓ ਯਾਰ ਹਜੇ ਤਾਂ ਅੱਗੇ ਅੱਗੇ ਵੇਖੋ ਹੁੰਦਾ ਕੀ ਹੈ ਇਹ ਕਹਿੰਦੇ ਖਜ਼ਾਨਾ ਫੁੱਲ ਹੈ ਭਲਾਂ ਹੈ ਇਹ ਉਹ ਹੈ ਸੋ ਮੈਂ ਤਾਂ ਜਨਤਾ ਨੂੰ ਕਹਿਣਾ ਚਾਹਣਾ ਹੈ ਜਿਹੜੀ 마ਫੀ ਵਾਲੀ ਬਿਜਲੀ ਹੈ ਚਾਹੇ ਉਹ ਖੇਤਾਂ ਵਾਲੀ ਹੈ ਚਾਹੇ ਉਹ ਘਰਾਂ ਵਾਲੀ ਹੈ ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ ਆਲਾ ਕੰਮ ਹੈ ਇਧਰੋਂ ਫੜ ਲਓ ਇਧਰੋਂ ਫੜ ਲਓ ਉਹ ਘਰਾਂ ਚੋਂ ਤੁਹਾਨੂੰ ਵਧਾਵਦਾ ਕੇ ਤੁਹਾਡੇ ਤੋਂ ਲਈ ਜਾਂਦੇ ਆਂ ਸਾਹਿਬ ਇੱਕ ਟੋਨ ਪਲਾਜ ਇਹਨੂੰ ਲੈ ਕੇ ਕੱਲ ਓ ਯਾਰ ਇੱਕ ਸਵਾਲ ਤਾਂ ਪੂਰਾ ਹੋਣ ਦਿਓ ਤੋ ਮੇਰੇ ਕਹਿਣ ਦਾ ਮਤਲਬ ਲੋਕਾਂ ਨੂੰ ਬੇਫਕੂ ਬਣਾਇਆ ਜਾ ਰਿਹਾ ਕਿਸੇ ਨੇ ਘਰੋਂ ਬਿਜਲੀ ਨਹੀਂ ਦੇਣੀ ਨਾ ਰਾਜੇ ਵੜਿੰਗ ਨੇ ਰਾਤ ਨਾ ਕੋਈ ਅਮਰਿੰਦਰ ਸਿੰਘ ਨੇ ਦਿੱਤੀ ਨਾ ਕੋਈ ਭਗਵੰਤ ਮਾਨ ਨੇ ਦਿੱਤੀ ਇਹ ਸਾਰੀ ਜਿਹੜੀ ਇਹ ਲੋਕਾਂ ਦਾ ਕੰਮ ਹੈ ਅਸੀਂ ਤਾਂ ਕੋਈ ਜਿਹੜਾ ਚੰਗਾ ਮੈਨੇਜਰ ਹੁੰਦਾ ਹੈ ਦੇਸ਼ ਮੁੱਖ ਮੰਤਰੀ ਬੰਦਾ ਉਹਨੂੰ ਚੰਗੇ ਤਰੀਕੇ ਨਾਲ ਡਿਸਟ੍ਰੀਬਿਊਟ ਕਰ ਲੈਂਦਾ ਲੋਕਾਂ ਦਾ ਪੈਸੇ ਨੂੰ ਜਿਹੜਾ ਕੋਈ ਅਨਜਾਨ ਹੁੰਦਾ ਉਹ ਇਸ ਤਰ੍ਹਾਂ ਦਾ ਹੁੰਦਾ ਵੀ 67000 ਕਰੋੜ ਰੁਪਏ ਦਾ ਪੰਜਾਬ ਤੇ ਕਰਜ਼ਾ ਚੜਾਤਾ 2 ਸਾਲਾਂ ਚ 70000 ਕਰੋੜ ਦਾ ਕਰਜ਼ਾ ਚੜਾਇਆ ਸੀ ਅਸੀਂ 5 ਸਾਲਾਂ ਚ ਇਹ ਮਾਂ ਦੇ ਸ਼ੇਰ ਐਸਾ ਬਦਲਾਵ ਲਖਿਆ ਦੋ ਸਾਲਾਂ ਚ ਹੀ ਚੜਾਤਾ ਫਿਰ ਇਲੈਕਟ੍ਰਿਸਿਟੀ ਪੂਰੀ ਨਹੀਂ ਹੋ ਰਹੀ ਫਿਰ ਨਾਟ ਓਨਲੀ ਇਹ ਹੀ ਐਕਸਾਈਜ਼ ਟੈਕ ਡਿਊਟੀ ਵੀ ਵਧਾਈ ਹੈ ਪੈਟਰੋਲ ਡੀਜ਼ਲ ਤੇ ਪਹਿਲਾਂ ਸੋ ਮੇਰੇ ਕਹਿਣ ਦਾ ਮਤਲਬ ਇਹ ਬਹੁਤ ਮਾੜਾ ਹਾਲ ਹੈ ਕਿਉਂਕਿ ਕੋਈ ਵਿਅਕਤੀ ਗਲਤ ਹੈ ਹੀ ਨਹੀਂ ਕੋਈ ਬਾਤ ਕੇ ਸੁਣ ਲਈ ਤਿਆਰ ਹੀ ਨਹੀਂ ਵਿਚਾਰ ਕਰਨ ਲਈ ਤਿਆਰ ਇਹ ਤਾਂ ਕਹਿੰਦੇ ਪਟਲਾ ਸੀ ਬੰਦ ਕਰ ਤੇ ਇੱਕ ਨੰਬਰ ਮੈਂ ਹੋਰ ਰੀਲீஸ் ਕਰਨ ਲੱਗਾ ਲੋਕਾਂ ਦੀ ਸਹਾਇਤਾ ਲਈ ਹਾਂ ਹਜੇ ਨਹੀਂ ਉਹ ਫੋਨ ਨੰਬਰ ਮੈਨੂੰ ਇੱਕ ਦਿੱਲੀ ਦਾ ਨੰਬਰ ਮਿਲੇ ਦਿੱਲੀ ਨੰਬਰ ਮਿਲਿਆ ਜੀ ਆ ਪਾਰਲੀਮੈਂਟ ਨੇ ਇਸ਼ੂ ਕੀਤਾ ਜਿਹੜਾ ਨੰਬਰ ਦਿੰਦੇ ਆ ਜੀ ਸੋ ਆਉਣ ਵਾਲੇ ਸਮੇਂ 'ਚ ਅਸੀਂ ਕੀ ਕਰ ਰਿਹਾ ਕਿ ਮੈਂ ਹਰੇਕ ਹਲਕੇ ਦੇ 2-2 3-3 ਸੁਪਰਮੁਖ ਆਗੂ ਸੇ ਬਣਾ ਦੇ ਉਹਦੇ 'ਚ ਨੰਬਰ ਫੀਡ ਕਰਾਂਗੇ ਸਾਡੇ ਹਰੇਕ ਵਾਰਡ ਦੇ ਇੱਥੇ 4-4 5-5 ਬੰਦਿਆਂ ਦੇ ਔਰ ਹਾਇਰਾਰਕੀ ਦੇ ਮੁਤਾਬਕ ਪਹਿਲਾਂ ਸਾਡਾ ਬਲਾਕ ਪ੍ਰਧਾਨ ਹੈ ਫਿਰ ਸਾਡਾ ਜ਼ਿਲ੍ਹਾ ਪ੍ਰਧਾਨ ਹੈ ਫਿਰ ਸਾਡਾ ਉਥੇ ਕੰਟੈਸਟਡ ਕੈਂਡੀਡੇਟ ਆ ਜਿਵੇਂ ਪਾਂਡੇ ਸਾਹਿਬ ਹੈ ਜੀ ਅਗਰ ਕਿਤੇ ਲੱਗੇਗਾ ਕਿਸੇ ਨੂੰ ਵੀ ਰਾਜੇ ਵਿੜਿੰਗ ਦੀ ਜ਼ਰੂਰਤ ਹੈ ਇਹ ਇਨਾਂ ਸਾਰਿਆਂ ਤੋਂ ਬਾਅਦ ਤਾਂ ਮੈਂ ਉਹਨਾਂ ਅੱਗੇ ਹਾਜ਼ਰ ਰਹਾਂਗਾ ਕਿਸੇ ਦਾ ਵੀ ਟੈਲੀਫੋਨ ਆਏਗਾ ਤਾਂ ਸਰ ਕੋ ਨੰਬਰ ਫੀਡ ਹੋਏਗਾ ਕਿ ਫਲਾਹ ਬੰਦੇ ਔਰ ਇਹਦਾ ਜਲਦੀ ਅਸੀਂ ਦਫ਼ਤਰ 'ਚ ਵੀ ਆਪਦੇ ਬੰਦੇ ਨਿਯੁਕਤ ਕਰ ਦੇਾਂਗੇ 2-4 ਦਿਨਾਂ ਦੇ ਵਿੱਚ ਤੇ ਉੱਥੇ ਦਫ਼ਤਰ ਚ ਵੀ ਕਿਸੇ ਨੂੰ ਕੋਈ ਜਾਇਆ ਕਰੇਗਾ ਤਾਂ ਉਰੀ ਜਿਹੜੀ ਐਪਲੀਕੇਸ਼ਨ ਆ ਉਹ ਐਡਰੈਸ ਹੋਇਆ ਕਰੇਗਾ ਜਿਵੇਂ ਕਿ ਟੋਲ ਪਲਾਜ਼ਾ ਸਭ ਤੋਂ ਮਹਿੰਗਾ ਸਭ ਤੋਂ ਮਹਿੰਗਾ ਉਹ ਕਿਸਾਨ ਜਿਹੜੇ ਆ ਫ੍ਰੀ ਕਰਨ ਜਾ ਰਹੇ ਨੇ ਉਹ ਕਹਿੰਦੇ ਪਰਚੀ ਤੇ ਲਗਾ ਤਾ ਰੇਟ ਜਿਹੜੇ ਵੱਧ ਜਾਂਦੇ ਆ ਦੇਖੋ ਜੀ ਕੋਈ ਨਾ ਕੋਈ ਤਾਂ ਉਹਦੇ ਤੇ ਚੈੱਕ ਐਂਡ ਬੈਲੈਂਸਸ ਹੋਣੇ ਚਾਹੀਦੇ ਆ ਸਰਕਾਰ ਦੇ ਕਿ ਇਹ ਸੋ ਐਕਸੀਡ ਨਹੀਂ ਤੁਸੀਂ ਕਰ ਸਕਦੇ ਸੋ ਇਹਦੇ ਚ ਵੀ ਬਹੁਤ ਵੱਡੀਆਂ ਹੀਰਾ ਫੇਰੀਆਂ ਜਦੋਂ ਮਰਜ਼ੀ ਨਾਲ ਟੋਲ ਪਲਾਜ਼ਾ ਵਾਲੇ ਆਪਣੀ ਮਰਜ਼ੀ ਨਾਲ ਵਧਾ ਦਿੰਦੇ ਆ ਪਰ ਮੈਨੂੰ ਉਸ ਬਾਰੇ ਜਿਹੜਾ ਤੁਸੀਂ ਕਹਿ ਰਹੇ ਹੋ ਉਹਦੀ ਜਾਣਕਾਰੀ ਨਹੀਂ ਹੈ ਬਟ ਅਗਰ ਉਹ ਇਸੇ ਤਰ੍ਹਾਂ ਕਰ ਰਹੇ ਕਿ ਆਪਣੀ ਮਰਜੀ ਨਾਲ ਫਰੇਟ ਵਧਾ ਰਹੇ ਹੈ ਰੇਟ ਵਧਾ ਰਹੇ ਹੈ ਟੋਲ ਦਾ ਪਰਚੀ ਦਾ ਇਹ ਮਾੜੀ ਗੱਲ ਹੈ ਨਹੀਂ ਹੋਣਾ ਚਾਹੀਦਾ ਪੀਡਬੀਡਿਪਾਰਟਮੈਂਟ ਨੂੰ ਇਹਦੇ ਤੇ ਲੁੱਕਆਫਟ ਕਰਨਾ ਚਾਹੀਦਾ ਮੈਂ ਵੀ ਪੀਡਬੀਡ ਨੂੰ ਅਗਰ ਇਸ ਤਰ੍ਹਾਂ ਦੀ ਗੱਲ ਹੈ ਇਹਨੂੰ ਪੜਤਾਲ ਕਰਕੇ ਇੱਕ ਚਿੱਠੀ ਲਿਖਾਂਗਾ ਮਨਿਸਟਰ ਨੂੰ ਕਿ ਇਹਨੂੰ ਚੈੱਕ ਕਰੋ ਕਿ ਜੋ ਸਰਕਾਰ ਦੇ ਕਾਇਦੇ ਕਾਨੂੰਨ ਤੇ ਨਿਯਮਨ ਦੇ ਅਨੁਸਾਰ ਹੈ ਉਹਨਾਂ ਹੀ ਟੋਲ ਲੈਣਾ ਚਾਹੀਦਾ ਜਿਸ ਦੇ ਤਹਿਤ ਕਿ ਅਸੀਂ ਸ਼ੁਰੂਆਤ ਕੀਤੀ ਹੈਗੀ ਆ ਇਸ ਤੋਂ ਬਾਅਦ ਪੂਰਾ ਪ੍ਰੋਗਰਾਮ ਉਹ ਲੀਕ ਕੇ ਵਾਰਡ ਵਾਈਜ਼ ਅਸੀਂ ਉਹਨਾਂ ਵਰਕਰਾਂ ਨੂੰ ਵੀ ਮਿਲਾਂਗੇ ਜਿਹੜੇ ਕਬੂਤਿਆਂ ਦੇ ਬੈਠੇ ਸਨ ਹੋਰ ਦੂਸਰੇ ਜਿਹੜੇ ਨੇ ਬਾਹਰ ਬੂਤ ਸੰਭਾਲੇ ਸਨ ਜਿਹਨਾਂ ਨੇ ਅੰਦਰ ਡਿਊਟੀ ਨਿਭਾਈ ਸੀ ਉਹ ਸਾਰਾ ਇੱਕ ਲਾਰਜ ਪ੍ਰੋਗਰਾਮ ਸਾਰਾ ਪੂਰਾ ਬਣੇਗਾ ਉਸ ਦੇ ਤਹਿਤ ਦੇ ਵਰਕਰ ਮਿਲਣੇ ਟਾਈਮ ਟੂ ਟਾਈਮ ਚੱਲਦੀ ਰਹੇ ਨਹੀਂ ਪੰਡਤ ਸਾਹਿਬ ਪਹਿਲੀ ਵਾਰ ਇਹ ਮੀਟਿੰਗ ਚੱਲੀ ਹੈ ਉਹ ਵਰਕ ਵੱਜ ਜਤਿ ਧੰਨਵਾਦ ਸਾਰਿਆਂ ਨੂੰ ਮਿਲਦੇ ਰਹੇ ਮਿਲ ਰਹੇ ਨੇ ਨਹੀਂ ਇਹ ਤਾਂ ਹਮੇਸ਼ਾ ਚੱਲਦੀ ਅਸੀਂ ਵੀ ਮਿਲਦੇ ਰਹੇ ਹਾਂ ਵਰਕਰਦ ਨੂੰ ਪਰ ਉਹ ਠੀਕ ਹੈ ਵੀ ਤੁਹਾਡੇ ਸਾਹਮਣੇ ਇਸ ਤਰ੍ਹਾਂ ਨਹੀਂ ਮਿਲਿਆ ਤੇ ਇਸ ਵਾਰ ਲੈਂਕ ਸਰ ਜੀ ਮਿਹਰਬਾਨੀ ਹਾਂ ਜੀ ਮਿਹਰਬਾਨੀ ਉਹ ਇਲੈਕਸ਼ਨ ਆਉਂਦੇ ਫਿਰ ਉਸ ਤੋਂ ਬਾਅਦ ਦੱਸਾਂਗੇ ਠੀਕ ਹੈ ਜੀ ਥੈਂਕ ਯੂ